ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀਜ਼ ਤੇ ਰੈਡੀਮੇਡ ਦੀ ਨਵੀਂ ਨਵੀਂ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਨਵੀਆਂ ਨਵੀਆਂ ਚੀਜ਼ਾਂ ਵੇਖਦੇ ਰਹੋ, ਠੀਕ ਹੈ। ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਜਿਹੜੇ ਸਾਡੇ ਹੌਸਲਾ ਵਧਾਉਂਦੇ ਰਹਿੰਦੇ ਆ, ਠੀਕ ਹੈ। ਚਲੋ ਅੱਜ ਦੇਖਦੇ ਹਾਂ ਅੱਜ ਦੀ ਵੀਡੀਓ ਵਿੱਚ ਕੀ ਹੈ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਅਨਾਰਕਲੀ ਸੂਟ ਹੈ। ਇਹ ਨਾ ਸਟਿਚ ਹੋਈ ਫਰਾਕ ਹੈ, ਠੀਕ ਹੈ। ਅਨਾਰਕਲੀ ਲੌਂਗ ਫਰਾਕ ਹੈ, ਇਹ ਸਾਰੀ ਸਟਿਚ ਹੋਈ ਹੈ। ਗਲੇ ਦੇ ਉੱਪਰ ਹਨਾ ਇਸ ਤਰ੍ਹਾਂ ਲੱਗੇ ਹੋਏ ਆ ਬਟਨ, ਬਹੁਤ ਪਿਆਰੇ ਲੱਗੇ ਹੋਏ। ਕਢਾਈ ਵਾਲੀ ਫਰਾਕ, ਸਾਰੇ ਕਢਾਈ ਹੋਈ ਹੈ, ਫਰੰਟ ਵੀ ਤੇ ਬੈਕ ਵੀ, ਇਹਦੇ ਦੋਨੋਂ ਸਾਈਡ ਕਲੀਆਂ ਵਾਲੀ ਅਨਾਰਕਲੀ ਕੁੜਤੀ, ਠੀਕ ਹੈ ਜੀ। ਤੇ ਇਹਦੇ ਨਾਲ ਆਏਗਾ ਤੁਹਾਨੂੰ ਲੂਜ਼ ਕੱਪੜਾ ਮਿਲੇਗਾ ਬਾਟਮ ਦਾ। ਤੁਸੀਂ ਇਹਦਾ ਜੋ ਮਰਜ਼ੀ ਬਣਾ ਲਓ, ਬਾਟਮ ਬਣਾ ਲਓ, ਚਾਹੇ ਇਹਦਾ ਪਲਾਜ਼ੋ ਬਣਾ ਲਓ, ਪਜਾਮੀ ਬਣਾ ਲਓ, ਕੁਝ ਵੀ ਬਣਾ ਲਓ। ਨਾਲ ਆਏਗਾ ਇਹਦੇ ਜੀ ਪਿਓਰ ਦਾ ਦੁਪੱਟਾ ਐਮਬ੍ਰੋਇਡਰੀ ਵਾਲਾ, ਠੀਕ ਹੈ। ਪਿਓਰ ਦਾ ਆਏਗਾ ਦੁਪੱਟਾ ਐਮਬ੍ਰੋਇਡਰੀ ਵਾਲਾ, ਬਹੁਤ ਹੀ ਪਿਆਰਾ ਦੁਪੱਟਾ ਹੈ। ਤੇ ਕਲਰ ਵੀ ਇਹਦਾ, ਇਹ ਚੰਦੇਰੀ ਦੇ ਵਿੱਚ ਸਟੱਫ ਹੈ, ਚੰਦੇਰੀ ਸਿਲਕ ਉਹਦੇ ਵਿੱਚ ਆਏਗਾ ਇਹ ਸਟੱਫ। ਇਹਨੂੰ ਤੁਸੀਂ ਅਲਟਰ ਕਰਾ ਸਕਦੇ ਜੇ ਆਪਣੀ ਚੁਆਇਸ ਦੇ ਨਾਲ, ਕਿਉਂਕਿ ਲੈਂਥ ਇਹਦੀ ਕਾਫੀ ਜ਼ਿਆਦਾ ਹੈ ਤੇ ਫੁੱਲ ਲੈਂਥ ਆ, ਤੇ ਇਹਨੂੰ ਤੁਸੀਂ ਜਿੰਨਾ ਚਾਹੋ ਅਲਟਰ ਕਰਾ ਸਕਦੇ ਜੇ। ਤੇ ਕਾਫੀ ਖੁੱਲਾ ਡੁੱਲਾ ਸਾਈਜ਼ ਆ, ਕਲਰ ਵੀ ਬਹੁਤ ਹੀ ਪਿਆਰਾ ਹੈ, ਯੈਲੋ ਕਲਰ। ਹਾਂਜੀ, ਨੈਕਸਟ ਕਲਰ ਆਏਗਾ ਜੀ ਪੀਚ ਕਲਰ, ਬਹੁਤ ਹੀ ਸੋਹਣਾ ਪੀਚ ਕਲਰ ਆ। ਬਾਹਾਂ ਤੇ ਇਸ ਤਰ੍ਹਾਂ ਹਨਾ ਵਰਕ ਹੋਇਆ ਸਾਰਾ, ਤੇ ਘੇਰੇ ਦੇ ਉੱਪਰ ਵੀ ਫੁੱਲ ਵਰਕ ਆਏਗਾ, ਠੀਕ ਹੈ ਜੀ। ਬੈਕ ਸਾਈਡ ਵੀ ਇਵੇਂ ਹੀ ਆਏਗਾ, ਠੀਕ ਹੈ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਦੇ ਉੱਤੇ ਤੁਸੀਂ ਭੇਜ ਸਕਦੇ ਜੇ। ਤੇ ਪੇਮੈਂਟ ਹੋਏਗੀ ਜੀ ਪਹਿਲਾਂ, ਪੇਮੈਂਟ ਤੁਸੀਂ Google Pay, PhonePe ਰਾਹੀਂ ਕਰ ਸਕਦੇ ਜੇ। ਆਨਲਾਈਨ ਕਿਸੇ ਵੀ ਮੈਥਡ ਦੇ ਨਾਲ ਪੇਮੈਂਟ ਕਰ ਸਕਦੇ। ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਪਾਰਸਲ ਤੁਹਾਡਾ ਆਰਡਰ ਤੋਂ ਬਾਅਦ 2-3 ਦਿਨ ਚ ਤੁਹਾਡੇ ਕੋਲ ਪਹੁੰਚ ਜਾਏਗਾ ਆਲ ਇੰਡੀਆ। ਇਹ ਆਏਗਾ ਇਹਦੇ ਨਾਲ ਦੁਪੱਟਾ ਪੀਚ ਕਲਰ ਦੇ ਨਾਲ ਆਏਗਾ, ਪਿੰਕ ਕਲਰ ਦਾ ਦੁਪੱਟਾ ਐਮਬ੍ਰੋਇਡਰੀ ਦੇ ਨਾਲ ਦਾ, ਠੀਕ ਹੈ ਜੀ।
ਨੈਕਸਟ ਕਲਰ ਆਏਗਾ ਇਹਦਾ। ਇਹਦੇ ਵਿੱਚ ਆਪਣੇ ਕੋਲ ਨਾ ਦੋ ਡਿਜ਼ਾਈਨ ਆ, ਕਢਾਈ ਦਾ ਡਿਜ਼ਾਈਨ ਅਲੱਗ-ਅਲੱਗ ਹੋਏਗਾ। ਜਿਹੜੇ ਵੀ ਭੈਣ ਭਰਾਵਾਂ ਨੇ ਪਹਿਲਾਂ ਆਰਡਰ ਕੀਤੇ ਆ, ਉਹਨਾਂ ਦਾ ਬਹੁਤ ਬਹੁਤ thank you. ਸਾਡੇ ਨਾਲ ਜੁੜੇ ਰਹੋ, ਤੁਸੀਂ ਫਾਇਦੇ 'ਚ ਰਹੋਗੇ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਕਾਰੋਬਾਰ ਚੱਲ ਰਹੇ ਨੇ ਤੇ ਹੋਰ ਵਧੀਆ ਇਹਨੂੰ ਆਪਾਂ ਕਰਾਂਗੇ ਤੁਹਾਡੇ ਨਾਲ ਨਾਲ, ਤੁਹਾਡੀ ਕਿਰਪਾ ਦੇ ਨਾਲ। ਹਾਂਜੀ, ਇਹ ਬਹੁਤ ਹੀ ਪਿਆਰਾ ਫਰੋਜ਼ੀ ਕਲਰ ਹੈਗਾ, ਥੋੜਾ ਜਿਹਾ ਡਾਰਕ 'ਚ, ਤੇ ਇਹਦੇ ਉੱਪਰ ਹੋਈ ਹੈ ਇਸ ਤਰ੍ਹਾਂ ਐਮਬ੍ਰੋਇਡਰੀ ਬਾਜੂ ਦੇ ਉੱਪਰ। Then ਇਹਦੇ ਆਏਗੇ ਗਲੇ ਦੇ ਉੱਪਰ ਫਲਾਵਰ ਆਏਗਾ, ਕਲੀਆਂ ਵਾਲੀ ਕੁੜਤੀ, ਅਨਾਰਕਲੀ, ਠੀਕ ਹੈ ਜੀ। ਬੈਕ ਸਾਈਡ ਵੀ ਐਵੇਂ ਹੀ ਆਏਗਾ, ਫਰੰਟ ਸਾਈਡ, ਬੈਕ ਸਾਈਡ ਦੋਨੋਂ ਸਾਈਡ ਆ, ਫੁੱਲ ਲੈਂਥ ਆਏਗੀ। ਇਹਨੂੰ ਤੁਸੀਂ ਅਲਟਰ ਕਰਾਓ ਆਪਣੀ ਮਰਜ਼ੀ ਦੇ ਨਾਲ। ਔਰ ਇਹਦੇ ਨਾਲ ਆਏਗਾ ਲੂਜ਼ ਕੱਪੜਾ, ਬਾਟਮ ਬਣਾਓ ਚਾਹੇ ਕੁਝ ਵੀ ਬਣਾਓ। ਚੰਦੇਰੀ ਸਿਲਕ ਦਾ ਆਏਗਾ ਸਟੱਫ, ਚੰਦੇਰੀ ਸਿਲਕ ਵਿਦ ਮਸਲੀਨ, ਮਸਲੀਨ ਵੀ ਹੈ, ਠੀਕ ਹੈ। ਕੋਈ ਚੰਦੇਰੀ ਚ ਹੈ, ਕੋਈ ਮਸਲੀਨ ਦੇ ਵਿੱਚ ਆ। ਇਹ ਮਸਲੀਨ ਦੀ ਨਾਲ ਲੱਗੀ ਹੋਈ ਹੈ ਬਾਟਮ ਤੇ ਨਾਲ ਆਏਗਾ ਜੀ ਐਮਬ੍ਰੋਇਡਰੀ ਵਾਲਾ ਦੁਪੱਟਾ, ਠੀਕ ਹੈ ਜੀ, ਐਮਬ੍ਰੋਇਡਰੀ ਵਾਲਾ ਆਏਗਾ ਦੁਪੱਟਾ। ਤੀਸਰਾ ਕਲਰ ਇਹ ਵਾਲਾ, ਬਹੁਤ ਹੀ ਪਿਆਰੀ ਇਹਦੀ ਲੁੱਕ ਆ ਤੇ ਬਹੁਤ ਹੀ ਸੋਹਣਾ ਇਹ ਪਾਰਟੀ ਵੇਅਰ ਸੂਟ ਆ। ਵਿਆਹਾਂ ਸ਼ਾਦੀਆਂ ਦੇ ਵਿੱਚ, ਜਿਸ ਤਰ੍ਹਾਂ ਹੁਣ ਅੱਗੇ ਸੀਜ਼ਨ ਆ ਗਿਆ ਜੀ, ਵਿਆਹਾਂ ਦਾ ਮੌਸਮ ਆ ਗਿਆ, ਤੇ ਤੁਸੀਂ ਆਰਡਰ ਕਰਦੇ ਜਾਓ ਸੋਹਣੇ ਸੋਹਣੇ ਸੂਟ। ਨੈਕਸਟ ਕਲਰ ਆ ਗਿਆ ਅਸਮਾਨੀ ਗ੍ਰੇ ਕਲਰ ਆ, ਗਲੇ ਦੇ ਉੱਪਰ, then ਬਾਜੂ ਦੇ ਉੱਪਰ ਵੀ ਆਏਗਾ ਐਮਬ੍ਰੋਇਡਰੀ ਔਰ ਨੀਚੇ ਘੇਰਾ। ਕਾਫੀ ਲੈਂਥ ਆ ਇਹਦੀ, ਕਾਫੀ ਲੈਂਥ ਫੁੱਲ ਆ, ਪੈਰਾਂ ਤੱਕ ਹੀ ਆਏਗੀ ਇਹਦੀ ਲੈਂਥ। ਘੇਰਾ ਅੱਗੇ ਪਿੱਛੇ ਕਲੀਆਂ ਵਾਲੀ ਅਨਾਰਕਲੀ, ਨਾਲ ਆਏਗਾ ਬਾਟਮ ਦਾ ਕੱਪੜਾ ਔਰ ਨਾਲ ਆਏਗੀ ਪਿੰਕ ਕਲਰ ਦੀ ਕਢਾਈ ਵਾਲੀ ਚੁੰਨੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਇਹ ਸਟੱਫ ਆ। ਇਹਦੇ ਵਿੱਚ ਨਾ ਮੈਂ ਦੇਖਦੀ ਹਾਂ, ਹਾਂ, ਲਾਈਨਿੰਗ ਤਾਂ ਨਹੀਂ ਲੱਗੀ, ਪਰ ਸਟੱਫ ਇਹ ਕਾਫੀ ਵਿਜ਼ੀਬਲ ਨਹੀਂ ਆ ਇਹ, ਠੀਕ ਹੈ। ਨੈਕਸਟ ਕਲਰ ਆਏਗਾ ਜੀ ਪੀਚ ਕਲਰ, ਇਹਦਾ ਕਢਾਈ ਦਾ ਆਏਗਾ ਜੀ ਡਿਫਰੈਂਟ, ਉਹਦੀ ਕਢਾਈ ਤੇ ਇਹਦੀ ਕਢਾਈ ਵਿੱਚ ਆਏਗਾ ਡਿਫਰੈਂਸ। ਇਹਦੇ ਆਏਗੀ ਛੋਟੇ ਛੋਟੇ ਫਲਾਵਰ, ਉਹਦੇ ਥੋੜੇ ਵੱਡੇ ਵੱਡੇ ਫਲਾਵਰ ਪਏ, ਵਿੱਚ ਵੀ ਫਲਾਵਰ ਬਣੇ ਹੋਏ ਆ ਤੇ ਇਹਦੇ ਗਲੇ ਦੇ ਉੱਪਰ ਲੱਗੇ ਹੋਏ ਆ ਬਟਨ, ਠੀਕ ਹੈ ਜੀ, ਗਲੇ ਦੇ ਉੱਪਰ ਲੱਗੇ ਹੋਏ ਆ ਬਟਨ। ਮੈਂ ਫੁੱਲ ਇੱਕ ਤੁਹਾਨੂੰ ਇਹਦੇ ਵਿੱਚ ਕਲਿੱਪ ਇਹ ਵੀ ਦਿਖਾਵਾਂਗੀ ਪੂਰਾ ਕਿ ਇਹ ਪੂਰਾ ਕਿਵੇਂ ਦਾ ਦਿਖਦਾ, ਠੀਕ ਹੈ। ਖੁੱਲਾ ਡੁੱਲਾ ਘੇਰਾ ਇਹਦਾ।
ਬੈਕ ਸਾਈਡ ਵੀ, ਫਰੰਟ ਸਾਈਡ ਵੀ। ਇਹਦੇ ਨਾਲ ਆਏਗੀ ਸੇਮ ਬਾਟਮ ਤੇ ਰੈੱਡ ਕਲਰ ਦਾ ਨਾਲ ਆਏਗਾ ਜੀ ਦੁਪੱਟਾ। ਪੀਚ ਵਾਲੇ ਦੇ ਨਾਲ ਆਏਗਾ ਜੀ ਬਾਵਾ ਪੀਚ ਕਲਰ ਤੇ ਰੈੱਡ ਕਲਰ ਦਾ ਆਏਗਾ ਨਾਲ ਦੁਪੱਟਾ, ਠੀਕ ਹੈ। ਕਢਾਈ ਵਾਲਾ ਪਿਓਰ ਦਾ ਦੁਪੱਟਾ। ਮਸਲੀਨ ਚੰਦੇਰੀ ਸਿਲਕ ਆਏਗਾ ਸਟੱਫ। ਨੈਕਸਟ ਵੀ ਆਏਗਾ ਸੇਮ ਕਢਾਈ ਚ ਫਰੋਜ਼ੀ ਕਲਰ, ਠੀਕ ਹੈ ਜੀ। ਖੋਲ ਕੇ ਦਿਖਾਨੀ ਹੈ। ਹਾਂ, ਉੱਪਰ ਜਿਹੜੀ ਚੋਲੀ ਆ ਨਾ, ਇਹਦੇ ਲਾਈਨਿੰਗ ਲੱਗੀ ਹੋਈ ਆ ਅਟੈਚ। ਮੈਨੂੰ ਦਿਖਦਾ ਪਿਆ ਸੀ ਉੱਪਰੋਂ ਕਿ ਹਨਾ ਲਾਈਨਿੰਗ ਲੱਗੀ ਆ, ਪਰ ਨੀਚੇ ਨਹੀਂ ਲੱਗੀ ਹੋਈ। ਨੀਚੇ ਵੈਸੇ ਸਟੱਫ ਇੰਨਾ ਪਤਲਾ ਨਹੀਂ ਆ ਬਿਲਕੁਲ, ਬਹੁਤ ਥੋੜਾ ਤੁਸੀਂ ਦੇਖ ਸਕਦੇ ਜੇ, ਬੜਾ ਵਧੀਆ ਸਟੱਫ ਆ, ਪਰ ਉੱਪਰ ਇੱਥੇ ਚੋਲੀ ਤੇ ਲਾਈਨਿੰਗ ਲੱਗੀ ਹੋਈ ਆ। ਦੇਖੋ ਡਿਜ਼ਾਈਨ ਬੜਾ ਹੀ ਪਿਆਰਾ। ਔਰ ਇਹਦੇ ਨਾਲ ਆਏਗੀ ਸੇਮ ਕਲਰ ਦੀ ਬਾਟਮ ਤੇ ਨਾਲ ਮੋਰ ਪੰਖੀਆ ਸ਼ੇਡ ਦਾ, ਜਿਹੜੇ ਕਲਰ ਦੀ ਕਢਾਈ ਹੋਏਗੀ ਉਸੇ ਕਲਰ ਦਾ ਕੰਟਰਾਸਟ ਆਏਗਾ ਦੁਪੱਟਾ। ਇਹਦੇ ਨਾਲ ਆਏਗਾ ਇਸ ਕਲਰ ਦਾ ਦੁਪੱਟਾ, ਠੀਕ ਹੈ ਜੀ। ਇਸ ਕਲਰ ਦਾ ਆਏਗਾ ਨਾਲ ਦੁਪੱਟਾ। ਜੀ, ਅਗਲਾ ਕਲਰ ਆਏਗਾ ਇਹਦੇ ਵਿੱਚ ਪਿੰਕ ਪੀਚ ਕਲਰ ਆ। ਇਹਦੇ ਗਲੇ ਦੇ ਉੱਪਰ ਵਰਕ ਆਏਗਾ, ਨਾਲ ਬਾਜੂ ਦੇ ਉੱਪਰ ਵਰਕ ਆਏਗਾ ਔਰ ਘੇਰਾ ਸੇਮ ਹੀ ਸਾਰੇ ਬਣੇ ਹੋਏ ਆ। ਅਨਾਰਕਲੀ, ਕਲੀਆਂ ਵਾਲੀ ਅਨਾਰਕਲੀ ਬਣੀ ਹੋਈ ਆ। ਬੈਕ ਫਰੰਟ ਫੈਸਟੀਵਲ ਸੀਜ਼ਨ ਵਾਸਤੇ ਆਰਡਰ ਕਰੋ ਭੈਣੋ ਮੇਰੀਓ ਜਲਦੀ ਜਲਦੀ, ਕਿਉਂਕਿ ਇਹਦੇ ਵਿੱਚ ਪੀਸ ਦੋ ਹੀ ਸੈੱਟ ਆਏ ਹੋਏ ਆ। ਤੇ ਇਹਦੇ ਨਾਲ ਵੀ ਆਏਗਾ ਪਿੰਕ ਕਲਰ ਦਾ ਦੁਪੱਟਾ। ਸਾਰੇ ਦੁਪੱਟੇ ਬਹੁਤ ਸੋਹਣੇ ਆ, ਕੱਪੜਾ ਵੀ ਬਹੁਤ ਸੋਹਣਾ, ਪਾਰਟੀ ਵੇਅਰ ਸੂਟ ਆ, ਛੋਟੇ ਮੋਟੇ ਫੈਸਟੀਵਲ ਤੇ ਵੀ ਚੱਲੇਗਾ ਤੇ ਵਧੀਆ ਸਟੱਫ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਫੁੱਲ ਤੁਸੀਂ ਦੇਖ ਸਕਦੇ ਜੇ, ਇੱਥੋਂ ਲੈ ਕੇ ਮੈਂ ਪੂਰੀ ਕੈਮਰੇ ਦੇ ਵਿੱਚ ਵੀ ਨਹੀਂ ਆ ਰਹੀ, ਇਹਦੀ ਫੁੱਲ ਲੈਂਥ ਆ, ਇੰਨੀ ਪੈਰਾਂ ਤੱਕ ਆਏਗੀ ਜੀ ਫੁੱਲ ਲੈਂਥ, ਠੀਕ ਹੈ। ਬਹੁਤ ਹੀ ਸੋਹਣਾ ਪੀਸ ਹੈ, ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਅਲਟਰ ਕਰਾ ਸਕਦੇ ਜੇ ਜਿਵੇਂ ਦਾ ਵੀ ਚਾਹੋ। ਬਹੁਤ ਹੀ ਖੁੱਲਾ ਡੁੱਲਾ ਇਹਦਾ ਘੇਰਾ ਹੈ, ਪੂਰੀ ਫਿਨਿਸ਼ਿੰਗ ਸੈੱਟ ਆ ਤੇ ਬਹੁਤ ਹੀ ਪਿਆਰੇ ਪੀਸ ਇਹ ਬਣੇ ਹੋਏ ਆ। ਜਿਹੜਾ ਵੀ ਇਹਨਾਂ ਨੂੰ ਲੈਣਾ ਚਾਹੇ ਉਹ ਆਰਡਰ ਕਰ ਸਕਦਾ ਹੈ ਜੀ, ਠੀਕ ਹੈ ਜੀ। ਨਾਲ ਆਏਗਾ ਜੀ ਇਹਦੇ ਦੁਪੱਟਾ ਮੋਰ ਪੰਖੀਆ ਕਲਰ ਦਾ, ਠੀਕ ਹੈ।